ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਅੱਜ ਆਪਣੇ ਆਪ ਤੇ ਇੱਕ ਹੋਰ ਗੱਲ ਕਰਦੇ ਹਾਂ। ਸਾਡੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਲੋਕ ਹੁੰਦੇ ਨੇ ਜੋ ਕੰਨਾਂ ਨਾਲ ਨਹੀਂ, ਆਪਣੇ ਟ੍ਰਿਗਰਸ ਨਾਲ ਸੁਣਦੇ ਨੇ, ਆਪਣੀਆਂ ਇਨਸਿਕਿਉਰਿਟੀਜ਼ ਨਾਲ ਸੁਣਦੇ ਨੇ। ਕਿਹਾ ਜਾਂਦਾ ਆ ਕਿ ਹਮੇਸ਼ਾ ਉੱਦਾਂ ਰਹੋ ਜਿੱਦਾਂ ਤੁਸੀਂ ਹੈਗੇ ਹੋ, ਤੁਹਾਨੂੰ ਕਿਸੇ ਵਾਸਤੇ ਵੀ ਬਦਲਣ ਦੀ ਲੋੜ ਨਹੀਂ। ਬਿਲਕੁਲ ਸਹੀ ਗੱਲ ਹੈ, ਸਾਨੂੰ ਕਿਸੇ ਵਾਸਤੇ ਵੀ ਬਦਲਣ ਦੀ ਲੋੜ ਨਹੀਂ, ਪਰ ਜੇ ਸਾਨੂੰ ਸਾਡਾਪਨ ਹੀ ਤੰਗ ਕਰਨ ਲੱਗ ਜਾਵੇ, ਸਾਨੂੰ ਅਸੀਂ ਹੀ ਤੰਗ ਕਰਨ ਲੱਗ ਜਾਈਏ, ਜੇ ਸਾਡੇ ਅੰਦਰ ਕੁਝ ਇਹੋ ਜਿਹਾ ਆ ਜਿਹਦੇ ਨਾਲ ਅਸੀਂ ਹੀ ਕੰਫਰਟੇਬਲ ਨਹੀਂ ਹੈਗੇ, ਤਾਂ ਕੀ ਫੇਰ ਵੀ ਸਾਨੂੰ ਉਦਾਂ ਹੀ ਰਹਿਣਾ ਚਾਹੀਦਾ ਆ ਜਿੱਦਾਂ ਅਸੀਂ ਹੈਗੇ ਆ? ਤਾਂ ਇਹਦੇ ਤੇ ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਕਿ ਉਦਾਂ ਨਾ ਰਹੋ ਜਿੱਦਾਂ ਤੁਸੀਂ ਹੈਗੇ ਹੋ, ਬਲਕਿ ਉਦਾਂ ਰਹੋ ਜਿੱਦਾਂ ਤੁਸੀਂ ਬਣਨਾ ਚਾਹੁੰਦੇ ਹੋ। ਤਾਂ ਇਹਦੇ ਤੇ ਥੋੜੀ ਜਿਹੀ ਨਿਗਾਹ ਮਾਰਦੇ ਹਾਂ। ਸਾਡੇ ਸਾਰਿਆਂ ਅੰਦਰ ਹੀ ਕੁਝ ਇਨਸਿਕਿਉਰਿਟੀਜ਼ ਹੁੰਦੀਆਂ ਨੇ, ਕੁਝ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨਾਲ ਅਸੀਂ ਜਿਨ੍ਹਾਂ ਨਾਲ ਅਸੀਂ ਅੰਦਰੋਂ ਅੰਦਰ ਹੀ ਡੀਲ ਕਰ ਰਹੇ ਹੁੰਦੇ ਹਾਂ। ਮਤਲਬ ਕਈ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਰੰਗ ਤੋਂ ਪ੍ਰੋਬਲਮ ਹੁੰਦੀ ਹੈ। ਮਤਲਬ ਲੋਕਾਂ ਨੂੰ ਪ੍ਰੋਬਲਮ ਨਹੀਂ ਹੁੰਦੀ ਉਹਨਾਂ ਦੇ ਰੰਗ ਤੋਂ, ਬਟ ਉਹਨਾਂ ਨੂੰ ਖੁਦ ਨੂੰ ਹੀ ਆਪਣੇ ਰੰਗ ਤੋਂ ਪ੍ਰੋਬਲਮ ਹੁੰਦੀ ਹੈ। ਕਈ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਪਣੀ ਪਰਸਨੈਲਿਟੀ ਤੋਂ ਪ੍ਰੋਬਲਮ ਹੁੰਦੀ ਹੈ, ਕਈਆਂ ਨੂੰ ਆਪਣੇ weight ਤੋਂ ਇਨਸਿਕਿਉਰਿਟੀ ਹੁੰਦੀ ਹੈ, ਕਈ ਓਵਰਵੇਟ ਹੁੰਦੇ ਆ, ਕਈ ਅੰਡਰਵੇਟ ਹੁੰਦੇ ਆ। ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਸੋਸ਼ਲ ਲੈਵਲ ਤੇ ਦੇਖੀਏ ਤਾਂ ਕਾਸਟ ਤੋਂ ਕਾਸਟ ਤੋਂ ਇਨਸਿਕਿਉਰਿਟੀ ਹੁੰਦੀ ਹੈ। ਬਹੁਤ ਸਾਰੇ ਇਹੋ ਜਿਹੇ ਇਸ਼ੂਜ਼ ਹੁੰਦੇ ਨੇ ਜੋ ਸਾਡੇ ਅੰਦਰ ਘਰ ਕਰਕੇ ਬੈਠੇ ਹੁੰਦੇ ਨੇ ਤੇ ਅਸੀਂ ਉਹਨਾਂ ਨੂੰ ਹੀ ਅੰਦਰੋਂ ਅੰਦਰ ਹੀ ਡੀਲ ਕਰ ਰਹੇ ਹੁੰਦੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਜੋ ਅਸੀਂ ਅੰਦਰੋਂ ਅੰਦਰ ਹੀ ਡੀਲ ਕਰ ਰਹੇ ਹੁੰਦੇ ਆ ਨਾ, ਇਹੀ ਚੀਜ਼ਾਂ ਸਾਨੂੰ ਤੰਗ ਕਰਦੀਆਂ ਨੇ। ਇਹਨੂੰ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਲਓ ਮੇਰਾ ਰੰਗ ਸਾਵਲਾ ਆ। ਸਾਵਲਾ ਰੰਗ ਖੁਦ ਵਿੱਚ ਹੀ ਬਹੁਤ ਸੋਹਣਾ ਰੰਗ ਹੈ, ਬਟ ਮੈਂ ਇੱਥੇ ਜਸਟ ਇੱਕ ਐਗਜ਼ਾਮਪਲ ਦੇ ਤੌਰ ਤੇ ਸਮਝਾ ਰਹੀ ਹਾਂ, ਕਿਉਂਕਿ ਕਈ ਲੋਕ ਮੈਂ ਦੇਖੇ ਆ ਜਿਨ੍ਹਾਂ ਨੂੰ ਆਪਣੇ ਸਾਵਲੇ ਰੰਗ ਤੋਂ ਵੀ ਥੋੜੀ ਇਨਸਿਕਿਉਰਿਟੀ ਰਹਿੰਦੀ ਹੈ। ਮੰਨ ਲਓ ਮੇਰਾ ਰੰਗ ਸਾਵਲਾ ਆ, ਮੈਨੂੰ ਉਹ ਸਾਵਲਾ ਰੰਗ ਕੰਫਰਟੇਬਲ ਨਹੀਂ ਲੱਗਦਾ। ਮੈਨੂੰ ਇਦਾਂ ਲੱਗਦਾ ਕਿ ਜਿਨ੍ਹਾਂ ਦਾ ਰੰਗ ਗੋਰਾ ਹੁੰਦਾ ਆ, ਉਹਨਾਂ ਨੂੰ ਲੋਕ ਜ਼ਿਆਦਾ ਐਕਸੈਪਟ ਕਰਦੇ ਨੇ। ਤਾਂ ਉਸ ਚੀਜ਼ ਨੂੰ ਲੈ ਕੇ ਮੈਂ ਆਪਣੇ ਹੀ ਅੰਦਰ ਇੱਕ ਇਨਸਿਕਿਉਰਿਟੀ ਲੈ ਕੇ ਬੈਠੀ ਹਾਂ। ਉਹਨੂੰ ਇਦਾਂ ਸਮਝੋ ਕਿ ਸਾਡੇ ਹੀ ਅੰਦਰ ਸਾਡੇ ਦਿਲ ਤੇ ਇੱਕ ਛੋਟਾ ਜਿਹਾ ਜ਼ਖਮ ਹੈ ਜੋ ਅਸੀਂ ਨਾਲ ਲੈ ਕੇ ਘੁੰਮ ਰਹੇ ਹਾਂ। ਹੁਣ ਜਦੋਂ ਮੈਂ ਚਾਰ ਲੋਕਾਂ 'ਚ ਬੈਠਦੀ ਹਾਂ, ਤਾਂ ਉਹਨਾਂ ਚਾਰ ਲੋਕਾਂ ਵਿੱਚ ਬੈਠੇ ਬੈਠੇ ਕਿਸੇ ਨੇ ਆ ਕੇ ਮੈਨੂੰ ਬਹੁਤ ਹੀ ਸਹਿਜ ਸੁਭਾਅ ਨਾਲ ਵੀ ਜੇ ਕਹਿ ਦਿੱਤਾ ਨਾ ਕਿ ਯਾਰ, ਤੇਰੇ ਤੇ ਨਾ ਆਹ ਵਾਲੇ ਰੰਗ ਦਾ ਸੂਟ ਸੂਟ ਨਹੀਂ ਕਰ ਰਿਹਾ, ਮਤਲਬ ਤੇਰੇ ਕੰਪਲੈਕਸ਼ਨ ਦੇ ਅਕੋਰਡਿੰਗ ਥੋੜਾ ਜਿਹਾ ਰੰਗ ਲਾਈਟ ਹੋਣਾ ਚਾਹੀਦਾ ਸੀ। ਜਦੋਂ ਮੈਨੂੰ ਕਿਸੇ ਨੇ ਇੱਕ ਸਿੰਪਲ ਜਿਹੀ ਇੰਨੀ ਗੱਲ ਕਹੀ, ਤਾਂ ਕਿਉਂਕਿ ਮੈਂ ਤਾਂ ਆਲਰੇਡੀ ਜ਼ਖਮੀ ਸੀ, ਮੈਨੂੰ ਤਾਂ ਆਲਰੇਡੀ ਇਨਸਿਕਿਉਰਿਟੀ ਸੀ ਆਪਣੇ ਰੰਗ ਕਰਕੇ, ਤਾਂ ਉਹ ਜਿਹੜੀ ਗੱਲ ਹੈ ਨਾ, ਉਹ ਮੇਰੇ ਕੰਨਾਂ ਵਿੱਚ ਨਹੀਂ ਪਈ, ਉਹ ਸਿੱਧਾ ਜਾ ਕੇ ਮੇਰੇ ਜ਼ਖਮ ਤੇ ਲੱਗੀ। ਦਰਦ ਮੈਨੂੰ ਹੱਲੇ ਖੁਦ ਨੂੰ ਹੋ ਹੀ ਰਿਹਾ ਸੀ ਮੈਂ ਤੇ ਮੈਂ ਹੋ ਸਕਦਾ ਰਿਐਕਟ ਵੀ ਕਰਤਾ ਹੋਵੇ, ਜਾਂ ਹੋ ਸਕਦਾ ਘਰ ਜਾ ਕੇ ਮੈਨੂੰ ਨੀਂਦ ਹੀ ਨਾ ਆਈ ਹੋਵੇ ਕਿ ਯਾਰ, ਉਹਨੇ ਮੇਰੇ ਰੰਗ ਤੇ ਕਮੈਂਟ ਕਰਤਾ।
ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਨਾ, ਇਹ ਸਾਨੂੰ ਹੀ ਤੰਗ ਕਰ ਰਹੀਆਂ ਹੁੰਦੀਆਂ ਨੇ। ਇਹ ਚੀਜ਼ਾਂ ਜਦੋਂ ਸਾਨੂੰ ਤੰਗ ਕਰਦੀਆਂ ਨੇ ਨਾ, ਤਾਂ ਸਾਨੂੰ ਲੱਗਦਾ ਹੈ ਕਿ ਸ਼ਾਇਦ ਸਾਡੇ ਰੰਗ 'ਚ ਪ੍ਰੋਬਲਮ ਹੈ। ਅਸਲ ਵਿੱਚ ਸਾਨੂੰ ਰੰਗ ਤੋਂ ਪ੍ਰੋਬਲਮ ਨਹੀਂ ਹੁੰਦੀ। ਹੁਣ ਇੱਥੇ ਮੈਂ ਸੋਲਿਊਸ਼ਨ ਲੱਭੂੰਗੀ ਕਿ ਕਾਸ਼ ਮੇਰਾ ਰੰਗ ਗੋਰਾ ਹੁੰਦਾ, ਕਾਸ਼ ਮੇਰਾ ਰੰਗ ਗੋਰਾ ਹੁੰਦਾ ਤਾਂ ਸੁਸਾਇਟੀ ਮੈਨੂੰ ਐਕਸੈਪਟ ਕਰਦੀ। ਪਰ ਤੁਹਾਨੂੰ ਲੱਗਦਾ ਹੈ ਕਿ ਇੱਥੇ ਰੰਗ ਗੋਰਾ ਹੋਣਾ ਇਹ ਸੋਲਿਊਸ਼ਨ ਸੀਗਾ? ਨਹੀਂ, ਇੱਥੇ ਰੰਗ ਗੋਰਾ ਹੋਣਾ ਨਹੀਂ ਮੈਂ ਭਾਲ ਰਹੀ। ਰੰਗ ਗੋਰਾ ਮੈਨੂੰ ਤਾਂ ਚਾਹੀਦਾ ਆ ਕਿਉਂਕਿ ਮੈਨੂੰ ਸੁਸਾਇਟੀ ਤੋਂ ਐਕਸੈਪਟੈਂਸ ਚਾਹੀਦੀ ਹੈ। ਮੈਨੂੰ ਐਕਸੈਪਟੈਂਸ ਕਿਉਂ ਚਾਹੀਦੀ ਸੀ? ਦੁਨੀਆ ਤੇ ਬਹੁਤ ਲੋਕ ਹੈ ਜਿਨ੍ਹਾਂ ਦੇ ਰੰਗ ਸਾਵਲੇ ਨੇ, ਬਟ ਸਟਿਲ ਮੈਨੂੰ ਪ੍ਰੋਬਲਮ ਸੀ ਮੇਰੇ ਸਾਵਲੇ ਰੰਗ ਤੋਂ। ਕਿਉਂ? ਕਿਉਂਕਿ ਮੈਨੂੰ ਪ੍ਰੋਬਲਮ ਸੀ ਐਕਸੈਪਟੈਂਸ ਤੋਂ। ਮੈਨੂੰ ਸਾਵਲੇ ਰੰਗ ਤੋਂ ਪ੍ਰੋਬਲਮ ਨਹੀਂ ਸੀ, ਮੇਰੇ ਕੋਲ ਐਕਸੈਪਟੈਂਸ ਨਹੀਂ ਸੀ ਹੈਗੀ, ਮੈਨੂੰ ਉਸ ਚੀਜ਼ ਤੋਂ ਪ੍ਰੋਬਲਮ ਸੀ। ਜਿਹੜੀ ਚੀਜ਼ ਸਾਡੇ ਕੋਲ ਨਹੀਂ ਨਾ ਹੁੰਦੀ, ਉਹ ਅਸੀਂ ਲੋਕਾਂ ਕੋਲੋਂ ਮੰਗਣ ਜਾਂਦੇ ਹਾਂ। ਸਾਨੂੰ ਲੱਗਦਾ ਹੈ ਜੇ ਜਦੋਂ ਅਸੀਂ ਖੁਦ ਨੂੰ ਐਕਸੈਪਟ ਨਹੀਂ ਨਾ ਕਰਦੇ, ਸਾਨੂੰ ਐਕਸੈਪਟੈਂਸ ਬਾਹਰੋਂ ਚਾਹੀਦੀ ਹੁੰਦੀ ਹੈ। ਸੁਸਾਇਟੀ ਵੀ ਸਾਨੂੰ ਉਦੋਂ ਹੀ ਐਕਸੈਪਟ ਕਰਦੀ ਹੈ ਜਦੋਂ ਅਸੀਂ ਆਪਣੇ ਜ਼ਖਮਾਂ ਨੂੰ ਠੀਕ ਕਰਕੇ ਸੁਸਾਇਟੀ ਦੇ ਵਿੱਚ ਨਿਕਲਦੇ ਹਾਂ। ਜਦੋਂ ਤੁਸੀਂ ਆਪਣੇ ਜ਼ਖਮਾਂ ਨੂੰ ਠੀਕ ਕੀਤਾ ਹੋਊਗਾ ਨਾ, ਤੇ ਕਿਸੇ ਨੂੰ ਤੁਸੀਂ ਘਾਇਲ ਲੱਗੋਗੇ ਹੀ ਨਹੀਂ। ਤਾਂ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਅਸੀਂ ਆਪਣੇ ਟ੍ਰਿਗਰਸ ਨਾਲ ਸੁਣਦੇ ਹਾਂ, ਨਾ ਕਿ ਕੰਨਾਂ ਨਾਲ ਸੁਣਦੇ ਹਾਂ। ਤੇ ਉਹਦੇ ਵਿੱਚ ਕਸੂਰ ਵੀ ਸਾਡਾ ਹੀ ਹੁੰਦਾ ਆ, ਕਿਉਂਕਿ ਅਸੀਂ ਆਪਣੇ ਅੰਦਰ ਬਹੁਤ ਸਾਰੇ ਜ਼ਖਮ ਲੈ ਕੇ ਬੈਠੇ ਹਾਂ ਤੇ ਉਹਨਾਂ ਜ਼ਖਮਾਂ ਨੂੰ ਲੋਕ ਆ ਕੇ ਉਂਗਲ ਲਗਾ ਕੇ ਜਾਂਦੇ ਨੇ ਜਾਂ ਫਿਰ ਹੱਥ ਮਾਰ ਕੇ ਜਾਂਦੇ ਨੇ ਤੇ ਈਵਨ ਕਈ ਵਾਰੀ ਫੂਕ ਵੀ ਮਾਰ ਕੇ ਜਾਂਦੇ ਨੇ, ਤਾਂ ਅਸੀਂ ਅਨਕੰਫਰਟੇਬਲ ਫੀਲ।